ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਜੀ ਆਪਣੇ 15ਵੇਂ ਹੁਕਮ 'ਚ ਖਾਲਸੇ ਪੰਥ ਨੂੰ ਕਹਿੰਦੇ ਆ ਕਿ ਖਾਲਸੇ ਪੰਥ ਨੇ ਹਰ ਇਸਤਰੀ ਨੂੰ ਮਾਂ, ਭੈਣ ਅਤੇ ਧੀ ਕਰਕੇ ਜਾਣਨਾ। ਤੇ ਆਹ ਹੁਕਮ ਲਾਉਣ ਦਾ ਕਾਰਨ ਇਹ ਹੈ ਖਾਲਸਾ ਜੀ ਕਿ ਗੁਰਸਿੱਖਾਂ ਦੇ ਵਿੱਚ ਜਤ ਸਤ ਵੀ ਵਧੇ ਤੇ ਜੀਵਨ ਦੇ ਵਿੱਚ ਪਵਿੱਤਰਤਾਈ ਵੀ ਵਧੇ। ਤੇ ਸਮਾਜ 'ਚ ਜੇ ਸਾਰੇ ਹੀ ਗੁਰੂ ਮਹਾਰਾਜ ਜੀ ਦਾ ਆਹ ਹੁਕਮ ਪਾਲਣ ਕਰਨ ਲੱਗ ਪਏ, ਸਮਾਜ ਕਾਫੀ ਸੁਧਰ ਜਾਊਗਾ। ਕਿਉਂਕਿ ਜੇ ਕੋਈ ਬੀਬੀ ਉਮਰ ਤੋਂ ਵੱਡੀ ਆ ਤਾਂ ਉਹਨੂੰ ਮਾਂ ਸਮਝਣਾ, ਬਰਾਬਰ ਦੀ ਹੋਵੇ ਤਾਂ ਉਹਨੂੰ ਭੈਣ ਸਮਝਣਾ, ਤੇ ਜੇ ਕੋਈ ਉਮਰ ਤੋਂ ਛੋਟੀ ਹੋਵੇ ਤਾਂ ਉਹਨੂੰ ਧੀ ਬਰਾਬਰ, ਬੇਟੀ ਬਰਾਬਰ ਜਾਣਨਾ। ਜੇ ਗੁਰਸਿੱਖ ਦੇ ਵਿੱਚ ਸਾਰਿਆਂ ਦੇ ਲਈ ਇਹੋ ਜਿਹੀ ਭਾਵਨਾ ਹੋਵੇਗੀ ਤਾਂ ਉਹ ਕਾਮ ਵਾਸਨਾ ਤੋਂ ਵੀ ਬਚਿਆ ਰਹੂਗਾ ਤੇ ਉਹਦਾ ਜਤ ਸਤ ਵੀ ਬਰਕਰਾਰ ਰਹੂਗਾ, ਤੇ ਜਿਸ ਕਰਕੇ ਪਰਮਾਤਮਾ ਦੀ ਪ੍ਰਾਪਤੀ ਉਹਨੂੰ ਸੁਖੈਨ ਹੋ ਸਕਦੀ ਹੈ। ਲੇਕਿਨ ਜੇ ਕੋਈ ਬੰਦਾ ਕਾਮ ਵਾਸਨਾ 'ਚ ਪੈ ਕੇ ਗੁਰੂ ਮਹਾਰਾਜ ਜੀ ਦੇ ਬਚਨ ਨੂੰ ਭੁੱਲ ਕੇ ਜੇ ਕੋਈ ਬੰਦਾ ਪਰਾਏ ਦੇ ਸਰੀਰ ਦੇ ਨਾਲ ਕੁਕਰਮ ਕਮਾਵੇਗਾ ਤੇ ਆਪਣੇ ਮਨ ਦੇ ਵਾਸਨਾ ਦੇ ਵਿੱਚ ਪਰਵਿਰਤ ਹੋ ਕੇ ਜੇ ਸਾਰੀਆਂ ਇਸਤਰੀਆਂ ਨੂੰ ਕਾਮ ਵਾਲੀ ਨਜ਼ਰ ਦੇ ਨਾਲ ਵੇਖੇਗਾ, ਤਾਂ ਬੰਦਾ ਇੰਨਾ ਜ਼ਿਆਦਾ ਡਿੱਗ ਜਾਂਦਾ ਹੈ ਕਿ ਉਹ ਆਪਣੇ ਹੀ ਮਾਂ ਭੈਣ ਜਾਂ ਫਿਰ ਆਪਣੇ ਹੀ ਘਰ ਦੇ ਜਿਹੜੇ ਰਿਸ਼ਤੇਦਾਰ ਹੁੰਦੇ ਨੇ, ਜਿਹੜੀਆਂ ਬੀਬੀਆਂ ਹੁੰਦੀਆਂ ਹਨ, ਉਹਨਾਂ ਤੇ ਭੈੜੀ ਨਜ਼ਰ, ਗਲਤ ਨਜ਼ਰ ਪਾਉਣ ਤੋਂ ਸੰਕੋਚ ਨਹੀਂ ਕਰਦਾ। ਤਾਂ ਹੀ ਕਰਕੇ ਗੁਰੂ ਮਹਾਰਾਜ ਜੀ ਨੇ ਖਾਲਸੇ ਪੰਥ ਨੂੰ ਆਹ ਹੁਕਮ ਕਿਹਾ ਵਾ, ਜਿਹਦੇ ਕਰਕੇ ਇੱਕ ਸਿੰਘ ਆਤਮਿਕ ਤੌਰ ਦੇ ਨਾਲ ਨਾਲ ਸਰੀਰਕ ਤੌਰ ਤੇ ਵੀ ਪਵਿੱਤਰ ਰਹਿ ਸਕੇ। ਤਾਂ ਹੀ ਗੁਰੂ ਮਹਾਰਾਜ ਜੀ ਨੇ ਖਾਲਸੇ ਪੰਥ ਨੂੰ ਆਹ ਹੁਕਮ ਕਿਹਾ ਵਾ ਕਿ ਗੁਰਸਿੱਖ ਨੇ ਹਰ ਇਸਤਰੀ ਨੂੰ ਮਾਂ, ਭੈਣ ਅਤੇ ਧੀ ਕਰਕੇ ਜਾਣਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ 52 ਦਿਨਾਂ 'ਚ ਗੁਰੂ ਮਹਾਰਾਜ ਜੀ ਦੇ 52 ਹੁਕਮ ਬਾਰੇ ਸਿੱਖਣ ਦੇ ਲਈ ਫੋਲੋ ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।